ਹਰੇਕ ਲੱਗਣੇ ਹੁਣ।
ਪੱਕੀ ਗੱਲ ਹੈ ਵੀਹ ਵੀਹ ਹਜ਼ਾਰ ਦੀ ਸ਼ਰਤ ਜੇ ਨਾ ਲੱਗੀ ਤਾਂ
ਹਾਂ। ਨਾ ਨਾ ਇਹ ਸ਼ਰਤਾਂ ਨਹੀਂ ਜਾਣਦੇ ਅਸੀਂ। ਸਾਨੂੰ ਸਾਡੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਸ਼ਰਤ ਤਾਂ ਲਾਉਣੀ ਨਹੀਂ ਭੁੱਲ ਕੇ ਵੀ।
ਆ ਗੱਲ ਗੁਰੂ ਸਾਹਿਬ ਨੇ ਕਦੋਂ ਕਹਿਤੀ
ਅੱਜ ਕਿੱਥੇ ਘੁੰਮ ਕੇ ਆਏ ਸੀਗੇ?
ਆ ਕਿਸੇ ਨੂੰ ਗੋਹਾ ਹਟਾਇਆ ਪੱਠਾ ਨਾ ਟਾਈਮ ਹੋਇਆ ਤੇ ਗੋਹਾ ਸਾਰਾ ਮਿੱਧੀ ਜਾਂਦਾ।
ਮੈਂ ਤਾਂ ਆ ਬੈਠਾ ਇੱਕੀ ਵਾਰ ਜਾਂਦੀ ਜੋਤ
ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ, ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ। ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ, ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ। ਕੁੰਡੇ ਵਿੱਚ ਰਗੜੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ।
ਐਤਕੀਂ ਰੱਖੜੀ 'ਤੇ ਪੰਜੇ ਦੀਆਂ ਪੰਜੇ ਭੈਣਾਂ ਇਕੱਠੀਆਂ ਹੋਈਆਂ ਸੀ, ਪਰ ਮੈਂ ਨਹੀਂ ਸੀਗਾ। ਪਹਿਲੀ ਵਾਰੀ ਜ਼ਿੰਦਗੀ 'ਚ ਰੱਖੜੀ ਤੋਂ ਬਿਨਾਂ ਜਿਹੜਾ ਗੁੱਟ ਆ ਸੁੰਨਾ ਰਿਹਾ ਮੇਰਾ। ਮੇਰੇ ਵਾਲੀਆਂ ਰੱਖੜੀਆਂ ਸੁਮਨ ਦੇ ਬੰਨ੍ਹਤੀਆਂ, ਚਲੋ ਐਤਕੀ ਭੈਣ ਹੁਣਾਂ ਨੇ, ਪਰ ਮੱਲੋ ਮੱਲੀ ਦੇਖ ਕੇ ਨਾ ਦਿਲ ਹੌਲਾ ਹੋਈ ਜਾਂਦਾ ਸੀ ਅੰਦਰੋਂ ਅੰਦਰੀ ਵੀ ਜਿਹੜੀਆਂ ਮਜਬੂਰੀਆਂ ਪਰਦੇਸੀਆਂ ਦੀਆਂ ਉਹ ਮਾਰ ਦਿੰਦੀਆਂ। ਇਹ ਦਿਨ ਨੂੰ ਹਰੇਕ, ਚਾਹੇ ਉਹ ਭੈਣ ਆ ਚਾਹੇ ਭਾਈ ਆ, ਹਰੇਕ ਇਸ ਦਿਨ ਨੂੰ ਬਹੁਤ ਮਿਸ ਕਰਦਾ, ਜਿਹੜਾ ਚਾਹੇ ਭੈਣ ਭਾਈ ਤੋਂ ਦੂਰ ਬੈਠੀ ਆ, ਚਾਹੇ ਭਾਈ ਭੈਣ ਤੋਂ ਦੂਰ ਬੈਠਾ। ਪਰ ਰੱਖੜੀ ਵਾਲਾ ਦਿਨ ਆ ਨਾ, ਇਹਦੀ ਪੀੜ ਮੈਨੂੰ ਅੱਜ ਪਤਾ ਲੱਗੀ ਆ ਵੀ ਇਹਦਾ ਜਿਹੜਾ ਦਰਦ ਆ, ਇਹਦਾ ਜਿਹੜਾ ਦੁੱਖ ਆ, ਚਾਹੇ ਇੱਕ ਭੈਣ ਉਹ ਭਾਈ ਤੋਂ ਦੂਰ ਆ, ਚਾਹੇ ਭਾਈ ਭੈਣ ਤੋਂ ਦੂਰ ਆ, ਇਹਦਾ ਜਿਹੜਾ ਦਰਦ ਆ ਮੈਨੂੰ ਸੱਚੀ ਅੱਜ ਮਹਿਸੂਸ ਹੋਇਆ ਜਦੋਂ ਮੈਂ ਖੁਦ ਆਪਣੀਆਂ ਪੰਜੇ ਭੈਣਾਂ ਤੋਂ ਦੂਰ ਬੈਠਾ। ਇੰਨੇ ਸਾਲਾਂ ਬਾਅਦੋਂ ਅੱਜ ਸਾਰੀਆਂ ਇਕੱਠੀਆਂ ਹੋਈਆਂ ਸੀਗੀਆਂ ਰੱਖੜੀ 'ਤੇ। ਚਲੋ ਮੇਰੇ ਵਾਲਾ ਚਾਅ ਐਤਕੀ ਉਹਨਾਂ ਨੇ ਆਪਣੀ ਭਾਬੀ ਦੇ ਨਾਲ ਪੂਰਾ ਕੀਤਾ। ਸਾਰੀਆਂ ਦੇ ਦਿਲ ਹੌਲੇ ਹੋਏ ਵੇ ਸੀਗੇ। ਆਹ ਦੇਖੋ ਕੰਮੇ ਭੈਣੇ ਵੀ ਰੋਈ ਜਾਂਦੀ। ਮਾਂ ਨਾ ਜਿਹੜੇ ਉਹ ਸਾਰੀਆਂ ਦੇ ਹੌਲੇ ਹੋਏ ਵੇ ਸੀ, ਪਰ ਇੱਕ ਸ਼ੋਅ ਨਹੀਂ ਕਰਦੀਆਂ ਸੀ ਕਿਉਂਕਿ ਕੋਲੇ ਮੰਮੀ ਬੈਠੀ ਸੀ, ਨਹੀਂ ਫਿਰ ਉਹਨੇ ਵੀ ਰੋਣ ਲੱਗ ਜਾਣਾ ਸੀ।
ਅੱਜ ਤੁਹਾਨੂੰ ਕਿਵੇਂ ਘਰ ਦਾ ਕਿ ਤੁਸੀਂ ਕਿਵੇਂ ਅੱਜ ਆ ਗਏ ਘਰ
ਇਹ ਮੈਂ ਅੱਜ ਦੀ ਧੀ ਦਾ ਪਤਾ ਲੈਣਾ ਸੀ ਇਹ ਬਿਮਾਰ ਸੀ। ਹਾਂ।
ਤੂੰ ਪਤਾ ਕਿਵੇਂ ਠੀਕ ਆ ਤੂੰ ਨੰਗੇ ਪੈਰੀ ਭੱਜ ਜਾਂਦੇ ਆ, ਨੰਗੇ ਪੈਰੀ ਜਾਂਦੀ ਨਹੀਂ ਇਹਦਾ ਘਰੋਂ ਨਹੀਂ ਨਿਕਲਦੀ
ਹਾਂ, ਇਹ ਤਾਂ ਸ਼ੈਰ ਨਹੀਂ ਕਰਦੀ। ਮੈਂ ਤਾਂ ਸ਼ੈਰ ਕਰਕੇ ਬਚੀ ਵੀ ਆ।
ਹਾਂ।
ਹੁਣ ਮੇਰਾ ਸ਼ੂਗਰ ਹੈ ਹੀ ਨਹੀਂ ਮੈਨੂੰ ਹੁਣ ਜਮਾਂ ਹੀ।
ਮਾਰਨਿੰਗ ਵਾਕ ਹੈ ਨਾ ਸ਼ੂਗਰ ਨੇ ਮਾਰਨਿੰਗ ਵਾਕ ਕੀ ਕਰਦੀ ਹੁੰਦੀ ਆ
ਹਾਂ ਸਵੇਰਿਓਂ ਸੈਰ ਕਰਨ ਆਉਣੀ ਆ ਸਾਜਰੇ ਉੱਠ ਕੇ ਪੰਜ ਵਜੇ।
ਉਹ ਰਹਿਣ ਦੇ ਵੀ ਜਿਹੜਾ ਬਾਲੀਆਂ ਲਾ ਕੇ ਲੈ ਜੂ
ਨਾ ਇੱਕ ਜਾਣੀ ਉਹਦੀ ਕਿੰਨੀਆਂ ਹੁੰਦੀਆਂ
ਕਿੱਦਾਂ ਭੱਜਣਗੀਆਂ ਇਹਨੂੰ ਦੱਸਦਾ ਸਾਡੇ ਕੋਲ ਛੱਡ ਦੇ ਤੇ ਪੱਠੇ ਪਾ ਦਿਆ ਕਰੂ।
ਕਸੀਰੀਆਂ।
ਹਾਂ ਏਦਾਂ ਜਿਹੜਾ।
ਸਰਕਾਰ
ਜਦੋਂ ਜਦੋਂ ਤੇਲ ਲੱਗਿਆ ਹੁੰਦਾ ਫਿਰ ਕੁੜੀਆਂ ਬਹਿੰਦੀਆਂ ਨਹੀਂ ਨਾਲ ਆ ਕੇ ਬੱਸ 'ਚ
ਹਮ, ਕੀ ਗੱਲ? ਹਾਂ
ਬਸ ਇਹ ਜਾਂ ਕੁਝ ਪੜ੍ਹਦੇ ਤੁਸੀਂ ਕਿਹਾ ਵੀ ਪੜ੍ਹਨੇ ਨੇ
ਹਾਂ ਤੂੰ ਕਿੰਨੀਆਂ ਬਣ ਗਿਆ?
11।
ਹਾਂ, ਤੂੰ ਕਿੰਨੀਆਂ ਬਣ ਗਿਆ ਕਿਤਾਬ ਚੱਕੀ ਆ ਹਾਂ, ਜਦੋਂ 11 ਬਣੇਗਾ ਉਦੋਂ ਪੁੱਛੂ ਤੈਨੂੰ।
11 11। 11 11 11
11 ਚ ਬ੍ਰੇਕ ਲੱਗਣਗੇ ਕੋਈ ਨਹੀਂ।
ਆ ਲੈ।
ਤੂੰ ਦਸਵੀਂ ਚ ਵੀ ਕਹਿੰਦੀ ਸੀ।
ਹੈਂ?
ਤੂੰ ਦਸਵੀਂ ਚ ਵੀ ਕਹਿੰਦੀ ਸੀ।
ਹਾਂ ਹਾਂ, ਬ੍ਰੇਕ ਲੱਗਣੇ ਹੁਣ।
ਹੁਣ ਗਾਂਹ ਕਰਤਾ।
ਪੱਕੀ ਗੱਲ ਆ?
ਹਾਂ।
ਵੀਹ ਵੀਹ ਹਜ਼ਾਰ ਦੀ ਸ਼ਰਤ ਜੇ ਨਾਲ ਲੱਗੀ ਤਾਂ
ਨਾ ਨਾ ਇਹ ਸ਼ਰਤਾਂ ਨਹੀਂ ਜਾਣਦੇ ਅਸੀਂ ਨਹੀਂ ਲਾਉਣਾ ਨਹੀਂ ਨਹੀਂ ਵੀਰ ਮਾਮੀ ਨਹੀਂ, ਆਪਾਂ ਤਾਂ ਸ਼ਰਤਾਂ ਵੀਹ ਹਜ਼ਾਰ ਦੀਆਂ ਨਾ ਹਜ਼ਾਰ ਦੀ ਲਾਉਣ ਜਾਣਦੇ ਨਹੀਂ।
ਇਹਨੂੰ ਕਹਾ 20000 ਮਗਰ ਜ਼ੀਰੋਆਂ ਕਿੰਨੀਆਂ ਹੁੰਦੀਆਂ?
ਹਾਂ
ਸਾਨੂੰ ਸਾਡੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਸ਼ਰਤ ਤਾਂ ਲਾਉਣੀ ਨਹੀਂ ਭੁੱਲ ਕੇ ਵੀ ਨਹੀਂ
ਆ ਗੱਲ ਗੁਰੂ ਸਾਹਿਬ ਨੇ ਕਦੋਂ ਕਹਿਤੀ?
ਜਦੋਂ ਅੰਮ੍ਰਿਤ ਜਦੋਂ ਛਕਾਉਂਦੇ ਆ ਨਾ।
ਹੈ? ਆਏ ਕਹਿੰਦੇ ਨੇ ਵੀ ਸ਼ਰਤ ਨਹੀਂ ਲਾਉਣੀ ਕਿਸੇ ਨਾਲ।
ਨਾ, ਉਹ ਕਹਿੰਦੇ ਵੀ ਮੜੀ ਮਸਾਣੀ ਨਹੀਂ ਪੂਜਣੀ।
ਅਹ ਬੜੀ ਸਾਰੀ ਪੁੱਛ ਗਏ
ਗੱਲ ਤਾਂ ਸ਼ਰਤ ਦੀ ਹੋਈ ਆ।
ਬਈ ਮੜੀ ਮਸਾਣੀ ਨਹੀਂ ਪੂਜਣੀ, ਬਈ ਇੱਕ ਜਾਤ ਪਾਤ ਨਹੀਂ ਪਰਖਣੀ।
ਇੱਕ ਤੇ ਹਾਂ
ਇੱਕ ਸ਼ਰਤ ਨਹੀਂ ਲਾਉਣੀ।
ਨਹੀਂ ਚੁਗਲੀਆਂ ਵੀ ਨਹੀਂ ਕਰਦੇ, ਚੁਗਲੀਆਂ ਕਿਉਂ ਕਰਦੇ ਆ?
ਨਾ, ਚੁਗਲੀਆਂ ਗੱਲਾਂ ਤਾਂ ਹੁਣ ਕਰਨ ਨੂੰ ਹੁੰਦੀਆਂ, ਚੁਗਲੀਆਂ ਬਣੀਆਂ
ਹਾਂ
ਸ਼ਰਤ ਵੀ ਲਾਉਣ ਨੂੰ ਹੁੰਦੀ ਆ ਤਾਂ ਕਹ ਯਾਰ ਉਹ ਸ਼ਰਤ ਲਾਉਣ ਨੂੰ ਬਣ ਕੇ ਦੱਸ ਕਰ।
ਗੱਲਾਂ ਤਾਂ ਕਰਨ ਨੂੰ ਹੁੰਦੀਆਂ
ਹਾਂ, ਸ਼ਰਤ ਲੱਗੀ ਆ
ਨਾ ਤੈਨੂੰ ਹੁਣ ਅੱਠ ਦਿਨ ਹੋ ਗਏ ਤੈਨੂੰ ਕਾ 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 ਹੰਬ ਕੇ ਵੇ ਕਿਤਾਬ ਚੱਕ ਲੈ, ਵੇ ਕਾਪੀ ਦੇਖ ਲੈ, ਤੇਰਾ ਨਾਨਾ ਵੀ ਕਹਿ ਦਿੰਦਾ, ਇੱਕ ਆ ਫੋਨ ਚੱਕ ਦਿੰਦਾ।
ਹਾਂ ਕਾਪੀ ਘਰ ਲੈ ਕੇ ਆਉਂਦੀ ਆ ਹਰੇਕ ਗੱਲ 'ਚ ਜਿਹੜੀ ਗੱਲ ਚੱਲਦੀ ਆ ਉਹ ਕਰ
ਪਾ ਪਾ ਲੈ ਕੱਟ, ਮਾਂ ਨੂੰ ਕਹਿੰਦਾ ਤੂੰ ਚੱਕ ਪਾ ਲੈ ਕੇ ਕੱਟ ਕਿਤਾਬਾਂ ਦੀ ਜਿਹੜੀ ਰੋਜ਼ ਇਹਨੇ ਘਰ ਲੈ ਲੈ ਕੇ ਤੇ ਪਾਉਣੀਆਂ ਉਹਦੇ ਵਿੱਚ ਡਾਕ ਚ ਚਿੱਠੀਆਂ
ਮੈਂ ਚੱਕ ਕੇ
ਉਹ
ਪਾਉਣੀਆਂ ਇਹਨੇ
ਲਿਆ।
ਤੈਨੂੰ
ਆ ਦੇਖੀ ਗੋਹਾ ਕਿੰਨਾ ਪਿਆ ਆ, ਕਿਸੇ ਨੇ ਗੋਹਾ ਹਟਾਇਆ? ਪੱਠਾ ਨਾ ਟਾਈਮ ਹੋਇਆ ਤੇ ਗੋਹਾ ਸਾਰਾ ਮਿੱਧੀ ਜਾਂਦਾ। ਤੂੰ ਇੱਥੇ ਖੜ ਜਾ, ਤੈਨੂੰ ਮੈਂ ਮੂੰਹ ਧੋਣੇ ਠਹਿਰ ਜਾ ਠਹਿਰ ਤੇ ਤੂੰ ਸਾਰਾ ਦਿਨ ਤੂੰ ਮੂੰਹ ਧੋਣ ਤੇ ਲੱਗਾ ਰਹਿੰਦਾ ਤੇ ਉਹ ਉਹ ਗੋਹਾ ਨੀ ਗੋਹਾ ਨੀ ਸੁੱਟਣਾ ਕਰਦਾ। ਇਕੱਠਾ ਕਰ ਗੋਹਾ ਨੂੰ। ਯਾਰ ਤੈਨੂੰ ਸੌਂ ਕੇ ਸੌਂ ਕੇ ਨਿਕਾਲ ਲੈਂਦੇ ਸਾਰਾ ਦਿਨ। ਹਾਂ, ਕੰਮ ਤਾਂ ਧੱਕਾ ਨਹੀਂ ਕਰਦੇ ਗੇ ਤੇ ਪੱਠੇ ਪਾਉਣ ਵਾਲੇ ਪਏ ਆ।
ਮੈਂ ਨਹੀਂ ਕਰਨਾ ਕੰਮ
ਕੰਮ ਕਿਵੇਂ ਨੀ ਕਰਨਾਗਾ ਫਿਰ ਕੁਛ ਨਹੀਂ ਮਿਲਣਾਗਾ।
ਇੱਕ ਪਾਸਾ ਕਰੋ ਯਾਰ।
ਪਾਸਾ ਕਰਾਂਗੇ ਤੇਰਾ ਫੇਰ, ਪਹਿਲਾਂ ਆਹ ਡ- ਡੰਗਰਾਂ ਦਾ ਗੋਹਾ ਚੱਕ।
ਜਾਂ ਤਾਂ ਮੈਨੂੰ ਆ ਮੱਝ ਦੇ ਦਿਓ।
ਹਾਂ।
ਠੀਕ ਆ ਮੈਂ ਆਪੇ ਹੀ ਸਾਂਭੂਗਾ।
ਹਾਂ। ਹਾਂ।
ਜਾਂ ਮੇਰਾ ਕਰ ਦੋ ਵਿਆਹ।
ਅੱਛਾ ਕਿੰਨੇ ਦਿਨ ਸ਼ਾਇਦ ਫੜ ਜਾ ਫੜ ਜਾ ਫੜ ਜਾ ਤੇਰੀ ਮਾਂ
ਹਾਂ ਮੈਂ ਤਾਂ ਆ ਬੈਠਾ ਮੈਂ ਤਾਂ ਆ ਦੇਖੀ ਫਿਰ ਜਾਂਦੀ ਜੋਤ।
ਇਹ ਪੁੱਤ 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 ਹੈ ਪੁੱਤ ਹੈ ਨੂੰ ਛੜੇ ਨੂੰ ਰੋਟੀ ਰੋਟੀ ਦੇ ਦਿਆ ਕਰੋ, ਦਾਲ ਦੂਲ ਬਣਾ ਕੇ ਭੋਰਾ ਦੇ ਦਿਆ ਕਰੋ।
ਆਏ
ਸਿਖਰ ਦੁਪਹਿਰੇ ਦੇ ਇਹ ਕੋਈ ਟਾਈਮ ਹੈ ਇਹਦਾ ਹੁਣ? ਇਹ ਲੱਗਾ ਪਿਆ ਦਵਾ ਦਾ ਬਣਾਉਣ ਲੱਗਿਆ ਵਾ।
ਤੂੰ ਇਹ ਤਾਂ ਜਰਦੇ ਨਹੀਂ ਮੈਨੂੰ ਦੇਖ ਕੇ ਚੁੱਲ੍ਹਾ ਮੱਚਦੇ ਨੂੰ ਮਰੇ ਆ।
ਲੈ ਇਹਨੂੰ ਰੋਟੀ ਦੇ ਦਿਆ ਕਰੋ।
ਨਾ ਤੂੰ ਕਿਦਾਂ ਬਾਈਆਂ ਨਾ ਕਈਆਂ ਸਾਲਾਂ ਦਾ
ਇਹ ਜਰਦੇ ਨਹੀਂ ਮੈਨੂੰ ਅਗਲਾ ਤਾਂ ਆਹ ਕੁਛ
ਹਾਂ
ਕਈਆਂ ਸਾਲਾਂ ਦਾ ਹੈਗਾ ਨਾ
ਕਰਦੇ ਆ ਇਹ
ਹਾਂ ਦੱਸ
ਤੂੰ ਛੜਾ ਛੜਾ ਕਰਦਾ
ਤਾਂ ਆਹ ਕੁਛ- ਇਹ ਤਾਂ ਆਹ ਕੁਛ ਕਰਦੇ ਆ।
ਲੈ
ਕਈਆਂ ਸਾਲਾਂ ਹੋਵੇਂ ਤੂੰ ਛੜਾ ਜਾਣਾ ਵਾ ਹਜੇ ਤੇਰੀ ਉਮਰ ਕੀ ਆ?
ਇਹ ਤਾਂ ਇਹ ਤਾਂ ਆਹ ਕੁਛ ਕਰਦੇ ਨੇ ਲਾ ਕੁੱਟਦੇ ਯਾਰ ਉਹ
ਤਾਂ ਆ ਕੇ ਦੁੱਖ ਲੱਗਿਆ।
ਹੋਰ।
ਵੀ ਅੱਖ ਮਚਾਈ ਬੈਠਾ ਛੜਾ ਛੜਾ ਨਾ ਕਰਿਆ ਕਰਨੀ ਦੇਖ ਛੜੇ ਨਾ ਲਾ ਕੇ। ਪਹਿਲਾਂ ਛੜੇ ਭਾਂਡੇ ਮਜਾਉਂਦਾ ਮਗਰੋਂ ਮਗਰੋਂ ਮਲਾਉਂਦਾ ਕੜਛੀ ਦਾਲ ਵੀ ਧਰੀ ਬੈਠਾ ਇਹ ਤਾਂ।
ਹੋਰ। ਆਈ ਆ ਮੈਂ ਕਰ ਲੂੰ ਬਸ ਮੈਂ ਤਾਂ ਬਸ ਸਹੀ ਗੱਲ ਆ। ਮੈਂ ਆਪਦੀ ਘਰ ਵਾਲੀ ਨੂੰ ਤਾਂ ਇੱਧਰ ਆਉਣੀ ਨਹੀਂ ਜਾ ਕਰਨ
ਲੈ ਚੂੜੀਆਂ ਨੀ ਧਾਰਾ ਹੋਰ ਚੋਊਗਾ ਬੁੜਾ ਆ ਕੇ।
ਨਾ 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 ਨਾ। ਨਾ ਤੈਨੂੰ ਨਾਨੇ ਨੇ ਆਉਂਦੀ ਨਹੀਂ ਬਾੜ ਤੇ ਸੀ ਬਸ
ਹਾਂ ਹੋਰ?
ਫਿਰ ਮੈਂ ਨਹੀਂ ਆ ਗਲਤੀ ਕਰਦਾ।
ਨਾ ਨਾ ਮੈਨੂੰ ਤਾਂ ਆਉਂਦੀ ਨਹੀਂ ਵਾਸਤਾ ਤੇ
ਮੈਂ ਮੈਂ ਨਹੀਂ ਇਹ ਗਲਤੀ ਮੈਂ ਨਹੀਂ ਇਹ ਗਲਤੀ ਕਰਦਾ ਨਾਨੇ ਵਾਲੀ ਫਿਰ
ਆ ਗੋਹਾ ਸੁੱਟੀ ਜਾਂਦਾ ਇੱਧਰ ਨੂੰ। ਸਮਾਰ ਕੇ ਲਾ।
ਨਾ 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 ਮੈਨੂੰ ਤਾਂ ਆਉਂਦੀ ਨੂੰ ਕਹਤਾ ਵੀ ਚੱਕ ਲੈ ਟੋਕਰਾ।
ਮੈਂ ਨਹੀਂ ਚੁਕਾਉਂਦਾ ਮੈਂ ਕਿਹਾ ਤੁਸੀਂ ਬੈਠੋ ਮੈਂ ਕਰੂੰ
ਅੱਛਾ ਹੁਣ ਕਰਦਾ ਨੀ ਉਦੋਂ ਕਰਿਆ ਕਰੂ।
ਹੂੰ
ਯਾਰ ਹੁਣ ਕਹਿੰਦੀ ਮੈਂ ਇੱਕ ਬਗਾਨੀ ਧੀ ਨੂੰ ਗੋਹੇ 'ਚ ਵਾੜੂੰਗਾ
ਫਿਰ ਤਾਂ ਫਿਰ ਤਾਂ ਭਾਂਡੇ ਵੀ ਧੋਇਆ ਕਰੇਗਾ।
ਹਾਂ ਹੋਰ ਫਿਰ ਆਪੇ ਤੇ ਤਾਂ ਮੂਹਰੇ ਕਰਨਗੇ।
ਪੋਚਾ ਵੀ ਲਾਇਆ ਕਰੇਗਾ।
ਕੰਨ ਪਾਟੀਆਂ ਦੇ ਮੂਹਰੇ ਮੂਹਰੇ ਕਰਕੇ ਦਿਖਾਇਆ ਕਰਨਗੇ।
ਮੈਂ ਨਹੀਂ ਮੈਂ ਨਹੀਂ ਕਿਸੇ ਧੀ ਨੂੰ ਗੋਹੇ 'ਚ ਵਾੜਦਾ।
ਹਾਂ ਇਹ ਨਹੀਂ ਬਗਾ ਬਗਾਨੇ ਇਹਨੇ ਨੀ ਵਾਰਨੀ ਬਗਾਨੀ ਧੀ ਗੋਹੇ ਚ।
ਹੁਣ ਮੇਰੇ ਤਾਂ ਜਾਣ ਦੀ ਕਿ ਤੁਸੀਂ ਰੋਲੀ ਆ। ਮੈਂ ਗਾਂਹ ਲਈ ਥੋੜੀ ਰੋਣੀ।
ਇਹ ਮਾਮਾ ਹੀ ਵੜ ਗਈਆਂ ਆ ਕੇ ਗੋਹੇ ਚ।
ਉਹਨੂੰ ਬਾੜਨ ਵਾਲੀ ਸੀ
ਸਾਨੂੰ ਤਾਂ ਬਗਾਨੇ ਪੁੱਤਾਂ ਨੇ ਕਿਹਾ ਨੀ ਵੀ ਤੁਸੀਂ ਕਿਉਂ ਕਰਦੀਆਂ ਗੋਹਾ ਕੂੜਾ।
ਫਿਰ ਉਹਨੂੰ ਕਹੀਂ।
ਹੈਂ?
ਕਹਿਣਾ ਸੀ ਉਦੋਂ।
ਬਥੇਰਾ ਕਿਹਾ ਸੀ। ਉਹ ਕਹਿੰਦੇ ਜਦੋਂ ਕੰਮ ਹੀ ਛੋਟ ਬੁੜੀਆਂ ਦਾ ਇਹ ਆ।
ਹੂੰ।
ਝਾੜੂ ਲਾ ਲਿਆ ਮਿੱਟੀ ਫੇਰ ਲਈ ਹੁਣ ਤਾਂ ਮਿੱਟੀ ਦਾ ਰਿਵਾਜ ਵੀ ਹੈ ਨਹੀਂਗਾ ਉਹ ਤਾਂ ਮਿੱਟੀ ਮਿੱਟੀ ਦਾ ਰਿਵਾਜ ਵੀ ਹੈ ਨਹੀਂ ਹੁਣ।
ਆਪਣੇ ਮਿੱਟੀ ਮੁੱਟੀ ਤਾਂ ਹੈ ਨੀ ਗੀ ਬਸ ਗੋਹਾ ਹੀ ਆ।
ਅੱਛਾ ਝਾੜੂ ਮਾਰ ਲਿਆ ਗੋਲ ਕੂੜ ਸੁੱਟ ਲਿਆ ਆਟਾ ਗੁੰਨ੍ਹ ਲਿਆ ਰੋਟੀਆਂ ਪਕਾ ਲਈਆਂ ਦਾਲ ਬਣਾ ਲਈ ਉਹ ਕਰ ਲਿਆ ਉਹ ਕਰ ਲਿਆ।
ਬਸ ਗੱਪ ਗੱਪ ਮਾਰ ਲਏ ਚਾਰ ਬੁੜੀਆਂ ਚੋਰੀਆਂ ਕਰ ਲਈਆਂ।
ਬੁੜੀ ਦਾ ਤਾਂ ਕੰਮ ਸਾਰਾ ਦਿਨ ਨਹੀਂ ਮੁੱਕਦਾ।
ਚੋਰੀਆਂ ਵੀ ਨੀ ਮੁੱਕਦੀਆਂ ਤੁਹਾਡੀਆਂ
ਅਜੇ ਬੰਦੇ ਕਹਿ ਦਿੰਦੇ ਬੁੜੀਆਂ ਵਿਹਲੀਆਂ। ਅਜੇ ਬੰਦੇ ਕਹਿੰਦੇ ਬੁੜੀਆਂ ਵਿਹਲੀਆਂ।
ਗੜੀ ਆ।
ਐਵੇਂ ਹੀ ਆ ਫਿਰ ਮੈਂ ਤਾਂ ਖਾਣਾ ਹੀ ਆ ਡੰਡਾ ਲੈ ਕੇ ਖਾਣਾ
ਹਾਂ ਡੰਡੇ ਨਾਲ ਹੀ ਕੰਮ ਹੁੰਦੇ।
ਡੰਡੇ ਨਹੀਂ ਹੁੰਦੇ ਆ।
ਮਾਡਰਨ ਜ਼ਮਾਨਾ ਆ ਗਿਆ ਤੂੰ ਕੋ ਡੰਡੇ ਨਾਲ ਨਹੀਂ ਕੰਮ ਹੁੰਦੇ।
ਮਾਡਲ ਜਵਾਨੇ ਨੂੰ ਮਾਰੋ ਗੋਲੀ ਮਾਡਲ ਜਵਾਨੇ ਨੂੰ।
ਹਾਂ।
ਕਿਹੜੇ ਜ਼ਮਾਨੇ ਨੂੰ?
ਕਿਹੜੇ ਜ਼ਮਾਨੇ ਨੂੰ?
ਮਾ ਮਾਡਲ ਜਵਾਨੇ ਨੂੰ ਗੋਲੀ
ਹਾਂ।
ਮਾਡਰਨ ਜ਼ਮਾਨਾ
ਮਾਡਲ ਨੂੰ ਬਾਜੂ ਗੋਲੀ ਮਾਰੋ।
ਕਿਹੜੇ ਜ਼ਮਾਨੇ ਨੂੰ ਗੋਲੀ ਮਾਰੋ?
ਮਾਡਲ ਜਵਾਨੇ ਨੂੰ।
ਮਾਡਲ ਮਾਡਰਨ
ਹਾਂ ਮਾਡਰਨ
ਲਾ ਖੁੱਡਾ ਨਹੀਂ ਹੁੰਦਾ ਪਿੰਜਰਾ ਹੁੰਦਾ।
ਪਿੰਜਰੇ ਚ ਵੜ ਜਾ।
ਉਹ ਖੁੱਡਾ ਹੁੰਦਾ ਤੂੰ ਗੋਹਾ ਚੱਕ।
ਨਾ ਨਾ ਤੁਹਾਨੂੰ ਇੱਥੇ ਰੱਖਣਾ ਕਿ ਘਰ ਨੂੰ ਸਾਡੇ।
ਮੈਂ ਨਹੀਂ ਚੱਕ।
ਹਾਂ ਤੁਹਾਡੇ ਸੱਟਾਂ ਰੱਖਣੀਆਂ ਮੈਂ ਗੋਹਾ ਨਾ ਚੱਕਣਾ ਦਾ।
ਮੈਂ ਮੈਂ ਨਹੀਂ ਯਾਰ ਮੈਂ ਨਹੀਂ ਯਾਰ ਕਰਦਾ
ਹੁਣ ਸਾਰੀ ਉਮਰ ਚੱਕੀ ਜਾਣੇ ਗੋਹੇ ਤੂੰ ਕੀ ਕਰਦਾ ਮੈਂ?
ਹਾਂ ਨਾ ਹੁਣ ਤੁਸੀਂ ਮੈਂ ਬੁੜੀ ਹੋ ਗਈ ਤਾਂ ਹਜੇ ਵੀ ਕਹਿੰਦੇ ਗੋਹਾ ਚੱਕ।
ਹਾਂ ਸਾਰੀ
ਯਾਰ
ਹਜੇ ਵੀ ਨਹੀਂ ਕਹਿੰਦੇ ਕਿ ਬੇਮਾਂ ਬਹਿ ਕੇ ਆਰਾਮ ਦਾ ਤੂੰ
ਉਮਰ ਕੰਮ ਹੀ ਕੀਤਾ। ਸਾਰੀ ਉਮਰ ਕੰਮ ਹੀ ਕੀਤਾ ਗਿਆ ਵੀ।
ਹਾਂ ਉਹ ਤਾਂ ਯਾਦ ਨਹੀਂ ਇਹਨਾਂ ਨੂੰ।
ਹਮ ਤੋਂ ਬੇਲੇ।
ਬੇਲੇ ਬੂਲੇ ਕੋਈ ਨਹੀਂ ਕੰਮ ਕਰੋ ਬਸ। ਨਹੀਂ ਤਾਂ ਟੰਬੇ ਪੈਣਗੇ ਬਸ ਹਾਂ ਮੈਂ ਕਰੀਦਾ ਹੁੰਦਾ ਮੈਂ ਰੇੜੇ 'ਚ ਪਾ ਦੇ ਚੱਕ ਕੇ ਰੇੜੇ ਹਾਂ ਹੋ ਮੈਂ ਤਾਂ ਐਂ ਸੈੱਟ ਨਹੀਂ ਸੀ ਬਹਿੰਦੇ ਹਾਂ ਮੈਂ ਤਾਂ ਤੁਹਾਡੇ ਵਰਗਿਆਂ ਸੁੱਤਿਆਂ ਪਿਆ ਤੋਂ ਕਰ ਦਿੰਦੀ ਸੀ ਸਾਰਾ ਮੇਰੇ ਜਿੰਨਾ ਕੰਮ ਕਰ ਲਓਗੇ ਤੁਸੀਂ।
ਗੋਹਾ ਖਿੱਚਦੇ ਕਿਵੇਂ ਹੁੰਦੇ ਆ ਗੋਹਾ ਐਂ ਖਿੱਚਦੇ ਹੁੰਦੇ ਆ ਐ ਐ ਤੂੰ ਕਿਵੇਂ ਖਿੱਚਦੀ ਤੂੰ ਕਿਵੇਂ ਖਿੱਚਦੀ ਹੁੰਦੀ ਸੀ? ਐ ਐ ਕਿਵੇਂ ਐਂ ਜੇ ਕਰਕੇ? ਵਾਹ ਸੁੱਤੇ ਪਏ ਮੱਝ ਵੇਚਣੀਆਂ ਮੈਂ ਦੇਖੀ ਚੱਲ।
ਹਾਂ।
ਵੇਚ ਕੇ ਜਾਊਂ ਮੈਂ ਤਾਂ ਕਿਤੇ ਘੁੰਮਣ।
ਅੱਛਾ।
ਆਹੋ।
ਉਹ ਮਨ ਤੋਂ ਤੈਨੂੰ
ਆਹ ਤਾਂ ਹੁਣ ਮੈਂ ਕੱਟਾ ਜਾ ਵੇਚ ਦੇਣਾ ਮੈਂ ਹੜਿਆ ਨੂੰ।
ਹਾਂ ਵੇਚ ਦੇ ਕੱਟਾ ਕੱਟਾ ਵੇਚ ਕੇ ਮੱਝ ਲਿਆ ਮੱਝ ਲਿਆ ਕੱਟਾ ਵੇਚ ਕੇ ਤੇ ਮੈਂ ਕਹਾ ਹਾਂ ਤੁਰਨ ਜੋਗੀ ਤਾਂ ਹੈ ਨਹੀਂ ਇਹ ਜਾਨ ਮੇਰੇ ਚ
ਆ ਕੁੜੀ ਨਹੀਂ ਤੁਰ ਕੇ ਜਾ ਸਕਦੀ ਦੇਖ ਲਾ।
ਹਾਂ ਮੈਂ ਤਾਂ ਤੁਰ ਕੇ ਜਾ ਵੜੂੰ ਬਥੇਰਾ ਮੈਂ
ਪਿੰਡ ਦਾ ਪੱਲੀ ਲੈ ਕੇ ਸ਼ਹਿਰ ਕਰਨ ਜਾ ਵੜਦੀਆਂ ਮੋਟਰ ਤੇ ਬਹਿ ਜਾਂਦੀਆਂ ਜਾ ਕੇ। ਆਹ ਬਾਈ ਜੀ ਹੁਣੀ ਇਹਨਾਂ ਨੂੰ ਵੀ ਲੈ ਜਾ ਕਰੋ ਕਿਤੇ।
ਅਸੀਂ ਤਾਂ ਇੰਜੋਏ ਕਰਨ ਜਾਂਦੇ ਹੁੰਦੇ ਆ
ਇਹ ਬਾਈ ਜੀ ਤਾਂ ਖਾ ਖਾ ਕੇ ਅੰਦਰੇ ਵੜੀ ਜਾਂਦੇ ਆ।
ਅਸੀਂ ਤਾਂ ਇੰਜੋਏ ਕਰਨ ਜਾਂਦੇ ਆ ਅਸੀਂ ਸੈਰ ਕਰਨ ਜਾਂਦੇ ਅਸੀਂ ਬਹਿ ਕੇ ਆਪਦਾ ਖਾ ਪੀ ਕੇ ਆਉਂਦੇ ਆ
ਇਹ ਬਾਈ ਜੀ ਨੀ ਤਾਂ ਆ ਲੈ ਦੇਖ ਬਾਈ ਜੀ ਥਾਪੀਆਂ ਮਾਰਦਾ ਕਿਉਂ? ਦੇਖ ਥਾਪੀਆਂ ਮਾਰਦਾ ਪਜਾਮਾ ਉਜੜਿਆ ਪਿਆ ਬਾਈ ਜੀ ਦਾ।
ਆਪਾਂ ਹੀ ਮਾਰਨੀਆਂ।
ਥਾਪੀਆਂ
ਜਾਮਾ ਪਾਇਆ ਹੀ ਨਹੀਂ ਮੈਂ।
ਆਹ ਲੈ ਇਹਦਾ ਕਸ਼ਹਿਰਾ ਵੀ ਨਹੀਂ ਪਾਉਂਦਾ ਕਿਤੇ ਕਿਤੇ। ਆਹ ਲੈ, ਅੱਜ ਪਾਇਆ ਹੋਇਆ ਬਈ।
ਅੱਜ ਪਾਇਆ
ਆ ਦੇਖ ਉਜੜਿਆ ਪਿਆ ਉਹ ਦੇਖ। ਝੋਲੀ।
ਚੱਲ ਤਾਂ ਉੱਧਰ ਆ।
ਇੱਕ ਦਿਨ ਬਾਅਦ ਦਦਾਰ ਵਾਲਾ ਕਸ਼ਹਿਰਾ ਹੀ ਤੇ ਪਾੜ ਗਿਆ।
Um,
ਹੈਂ ਇੰਜੋਏ ਕਰ ਰਹੇ ਆ ਫਿਰ ਅੰਬ ਖਾ ਕੇ।
nice
ਓਕੇ ਡੈਡਾ ਨੂੰ ਵੀ ਕਹਿ ਦੋ ਡੈਡਾ ਆਜੋ ਖਾ ਲਓ ਤੁਸੀਂ ਮਾਮਾ ਜੀ ਖਾ ਲਓ।
ਬਾਈ
ਇਹ ਲੰਡਨ 'ਚ ਮਿਲਦੇ ਨਹੀਂ ਅੰਬ ਇਹ?
ਮੇਰੇ ਦੇ
ਮਿਲਦੇ ਆ। ਅੱਜ ਕਿੱਥੇ ਘੁੰਮ ਕੇ ਆਏ ਸੀਗੇ?
ਆ ਮੇਰੇ ਮਾਂ
ਐਮਬੀਡੀ ਮਾਲ ਉੱਥੇ ਕੀ ਲਿੱਤਾ ਸੀਗਾ ਫਿਰ?
ਮਾਣਾ ਕਿ ਲੈਣਾ ਮੈਂ ਮੇਰਾ ਅਰੇ ਤੇਰਾ ਮੇਰਾ
ਕੀ ਖਾਇਆ ਸੀਗਾ? ਡੋਲਣਾ ਨਹੀਂ ਪੁੱਤਰ ਥੱਲੇ। ਕੀ ਖਾਇਆ ਸੀਗਾ?
ਆ ਆ ਆਪਣਾ ਆਇਓ ਆਮ ਨੂੰ
ਇਹ ਤੇਰੇ ਵਰਗਾ ਆ ਜਿੱਦਾਂ ਤੂੰ ਖਾਦਾ ਹੁੰਦਾ ਨਾ ਇਹ ਉਦਾਂ ਦਾ ਅੰਬ ਆ ਹਨਾ ਤਾਰਾ? ਓ ਓ ਨੋ ਨੋ।
ਮਮਾ ਕਰਤਾ ਤੂੰ।
ਇੱਥੇ ਰੱਖ ਦੇ।